ਜਾਣ ਦਿੱਤਾ ਜਾ ਰਿਹਾ ਕਿਸੇ ਨੂੰ, ਪਰੰਤੂ ਜੋ ਆਸੇ-ਪਾਸੇ ਤੋਂ ਜੋ ਮੈਂ ਰਿਲੇਟਿਵ ਤੋਂ ਪਤਾ ਲੱਗਦਾ ਹੈ, ਪਰਮਾਤਮਾ ਸੁਣੂਗਾ, ਠੀਕ ਹੋ ਜਾਣਗੇ।
ਠੀਕ ਹੋ
ਕਿਉਂਕਿ ਕਰੋੜਾਂ ਲੋਕਾਂ ਦੀਆਂ ਦੁਆਵਾਂ ਨੇ, ਤਾਂ ਪਰਮਾਤਮਾ ਜ਼ਰੂਰ ਅਰਦਾਸਾਂ ਨੂੰ ਮੰਨੂਗਾ ਸਾਡੀਆਂ ਨੂੰ।
ਕਹਿੰਦਾ ਵੀ ਲਾ ਤਾਂ ਮੈਂ ਕੀ ਕਰਾਂ।
ਹੂੰ
ਕਿਵੇਂ ਸਿਹਤ ਕਿੱਦਾਂ ਹੈਗੀ, ਜੋ ਥੋੜਾ ਜਿਹਾ ਕੁਝ ਸੁਧਾਰ ਹੋਇਆ ਜਿਸ ਤਰੀਕੇ ਨਾਲ ਕਹਿ ਰਹੇ ਉਹਨਾਂ ਦੇ?
ਬੇਟਾ ਦੇਖੋ, ਅੰਦਰ ਜੋ ਉਹਨਾਂ ਨਾਲ ਸਾਡੀ ਰਿਸ਼ਤੇਦਾਰੀ ਵੀ ਹੈ, ਜੋ ਦੱਸਿਆ ਗਿਆ ਵੀ ਅੱਗੇ ਤੋਂ ਆਪਾਂ ਸੁਧਾਰ ਕਹਿ ਸਕਦੇ ਹਾਂ, ਕ੍ਰਿਟੀਕਲ ਜ਼ਰੂਰ ਹੈ, ਪਰੰਤੂ ਪਰਮਾਤਮਾ ਕੋਈ ਚਮਤਕਾਰ ਹੀ ਕਹਿ ਲਓ ਵੀ ਉਹ ਪਲੱਸ ਪੁਆਇੰਟ ਹੀ ਕਹਿ ਸਕਦੇ ਹਾਂ।
ਜੀ ਜੀ ਜਿ- ਜਿ- ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਨੇ ਨਾਮ ਚਮਕਾਇਆ ਸੀ, ਉਸ ਤਰੀਕੇ ਦੇ ਨਾਲ ਅੱਜ ਵੇਖੋ ਦੁਨੀਆ ਇੰਟਰਨੈਸ਼ਨਲ ਨੈਸ਼ਨਲ ਲੈਵਲ ਤੋਂ ਲੋਕ ਪੋਸਟਰ ਪਾ ਰਹੇ ਨੇ, ਅਰਦਾਸਾਂ ਕਰ ਰਹੇ ਨੇ।
ਤੁਸੀਂ ਕਹਿ ਰਹੇ ਹੋ ਰਿਸ਼ਤੇਦਾਰੀ।
ਵੇਖੋ ਮੇਰੇ ਹਿਸਾਬ ਨਾਲ ਅ, ਦੂਜੀ ਵਾਰ ਹੈ ਅਜਿਹੇ ਅਰਦਾਸਾਂ ਦਾ।
ਅਰਦਾਸਾਂ ਦਾ ਅਸਰ ਹੈ।
ਬਿਲਕੁਲ, ਇਹੋ ਜਿਹੇ ਫਨਕਾਰ ਕਦੇ ਕੋਈ ਆਸਾਨੀ ਨਾਲ ਪੈਦਾ ਨਹੀਂ ਹੁੰਦੇ। ਮੈਂ ਤਾਂ ਇਹਨਾਂ ਨੂੰ ਇਹ ਧੰਨਵਾਦ ਹੀ ਕਰਦਾ ਕਿ ਇਹਨਾਂ ਨੇ ਅੱਛਾ ਗਾਇਆ, ਲੋਕ ਦਿਲਾਂ 'ਚ ਜਗ੍ਹਾ ਬਣਾਈ ਹੈ। ਤਾਂ ਇਹੋ ਜਿਹਾ ਕੋਈ ਮੇਰਾ ਖਿਆਲ ਅਹ, ਜੀਵ ਨਹੀਂ ਹੋਊਗਾ ਜਿਹਦੇ ਮਨੋਂ ਇਹ ਗੱਲ ਨਹੀਂ ਨਿਕਲੀ ਵੀ ਇਹ ਬੱਚਾ ਬਹੁਤ ਗਲਤ ਹੋਇਆ,
ਹੂੰ
ਤੁਸੀਂ ਰਿਸ਼ਤੇਦਾਰੀ ਦਾ ਜ਼ਿਕਰ ਕੀਤਾ, ਰਿਸ਼ਤੇਦਾਰੀ
ਠੀਕ ਹੋਣਾ ਚਾਹੀਦਾ। ਹਾਂਜੀ
ਹੂੰ
ਅਹ, ਤੁਹਾਡੀ ਪਰਿਵਾਰ ਨਾਲ?
ਜੀ ਜੀ, ਮੈਂ ਮੇਰੀ ਬੇਟੀ ਇਹਨਾਂ ਦੇ ਪਰਿਵਾਰ 'ਚ ਵਿਆਹੀ ਹੈ,
ਹੂੰ।
ਅੱਛਾ।
ਭਤੀਜੀ ਮੇਰੀ ਜੀ।
ਹੂੰ।